8.4 ਲੱਖ ਕਰੋੜ ਤੁਹਾਡੇ ਤੇ ਕਰਜ਼ਾ ਹੋ ਚੁੱਕਿਆ ਹੈ ਕਰਜ਼ਾ ਤੇ ਜਿਸ ਦਿਨ ਇਹ ਕਰਜ਼ਾ 5 ਲੱਖ ਕਰੋੜ ਤੋਂ ਵੱਧ ਗਿਆ ਤੁਹਾਨੂੰ ਕਿਸੇ ਬਾਹਰਲੀ ਬੈਂਕ ਨੇ ਜਾਂ ਸੰਸਥਾ ਨੇ ਕਰਜ਼ਾ ਨਹੀਂ ਦੇਣਾ ਆ ਜਿਹੜੇ ਪੁਲਿਸ ਵਾਲੇ ਜਾਂ ਅਫੀਸਰ ਤੁਰੇ ਫਿਰਦੇ ਨੇ ਤਨਖਾਹਾਂ ਨਹੀਂ ਮਿਲੀਆਂ ਇਹਨਾਂ ਨੂੰ ਕਿਤੇ ਉਹਨਾਂ ਨੂੰ ਪੁੱਛ ਲਿਓ ਜੇ ਪਿਛਲੇ ਮਹੀਨੇ ਚਾਰ ਵਾਰੀਆਂ ਚ ਤਨਖਾਹ ਮਿਲੀ ਐ ਕੱਖ ਨਹੀਂ ਮਿਲਣਾ ਇਹ ਸਟੇਟ ਫੇਲ ਸਟੇਟ ਹੋ ਜੂਗੀ ਤੇ ਫਿਰ ਸੈਂਟਰ ਆਊਗਾ ਆਪ ਦੀਆਂ ਸ਼ਰਤਾਂ ਦੇ ਉੱਤੇ ਔਰ ਉਹ ਕਹੂਗਾ ਆ ਗੱਲ ਮੰਨੋ ਤਾਂ ਫਿਰ ਅਸੀਂ ਤੁਹਾਨੂੰ ਕਰਜ਼ਾ ਦਿੰਨੇ ਐ ਜੇ ਕਰਾਉਣਾ ਤਾਂ ਹੀ ਨਾਰੇ ਲਾਉਂਦੇ ਰਹੋ ਜੇ ਤੇ ਨੀਤੀ ਤੇ ਨਾ ਆਇਓ ਜੇ 2011 ਦਾ ਸੈਂਸਸ ਹੈ ਮਤਲਬ ਜੀਨੂੰ ਜਨਸੰਖਿਆ ਗਿਣਤੀ ਕੀਤਾ ਜਾਂਦਾ ਹੈ 1 ਕਰੋੜ 40 ਲੱਖ ਆਦਮੀ 2011 ਚ ਬਾਹਰਲਾ ਆ ਗਿਆ ਤੇ ਪੰਜਾਬ ਦੀ ਜਨਸੰਖਿਆ ਕਿੰਨੀ ਸੀ 3 ਕਰੋੜ ਔਰ ਇਹ ਗੱਲ ਮੈਂ 2011 ਦੀ ਕਰ ਰਿਹਾ ਅੱਜ ਕਿਹੜੀ ਹੋ ਗਈ 14 ਸਾਲ ਹੋ ਗਏ ਆ ਜਾ ਕੇ ਲੁਧਿਆਣੇ ਵੇਖ ਲੋ ਜਲੰਧਰ ਆਲ ਵੇਖ ਲੋ ਥੋਡੀਆਂ ਦਸਤਾਰਾਂ ਕਿੰਨੀਆਂ ਕਦੀਦੀਆਂ ਨੇ ਪੰਜਾਬੀ ਕਿੰਨੀ ਕ ਸੋਨ ਨੂੰ ਮਿਲਦੀ ਐ ਵੇਖ ਲਿਓ ਜੇ ਜਾ ਕੇ ਜੇ ਬਚਾਉਣਾ ਚਾਹੁੰਦੇ ਹੋ ਤਾਂ ਕਾਨੂੰਨ ਤੇ ਆਓ ਬਿਹਾਰ ਅਰਗੇ ਸੂਬੇ ਨੇ ਕਹਿਤਾ ਕਿ ਡੋਮੀਨਸੇਲ ਹੋਵੇ ਰਾਜਸਥਾਨ ਨੇ ਕਾਨੂੰਨ 1962 ਚ ਬਣਾਤਾ ਹਿਮਾਚਲ ਨੇ 72 ਚ ਬਣਾਤਾ ਕੋਈ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ ਤੇ ਸਾਡੇ ਕੀ ਹੋ ਰਿਹਾ ਹੈ ਸ਼ਾਮਲਾਟ ਜਿਹੜਾ ਮਰਜ਼ੀ ਆਉਂਦਾ ਜ਼ਮੀਨ ਖਰੀਦੀ ਜਾਂਦਾ ਕੌਣ ਰੋਕੂਗਾ ਆ ਫੈਕਟਰੀ ਆ ਲੈਂਡ ਪੂਰੇ ਇਹ ਖੇਤੀਬਾੜੀ ਦਾ ਸੂਬਾ ਹੈ 1 ਕਰੋੜ ਤੇ 3 ਲੱਖ ਏਕੜ ਜ਼ਮੀਨ ਹੈ ਜਿਹੜੀ ਸਾਡੀ ਵਾਈ ਵਾਲੀ ਹੈ ਇਕੱਲੀ ਭਾਰਤ ਮਾਲਾ 50 ਹਜ਼ਾਰ ਏਕੜ ਲੈ ਗਈ ਕਿੰਨੀਆਂ ਫੈਕਟਰੀਆਂ ਬਣ ਗਈਆਂ ਦੱਸੋ ਤੁਹਾਡੀ ਖੇਤੀਬਾੜੀ ਕਿੱਥੇ ਰਹੇਗੀ ਸਭ ਤੋਂ ਵੱਡਾ ਰੋਜ਼ਗਾਰ ਖੇਤੀਬਾੜੀ ਹੈ ਇੱਕ ਇੱਕ ਘਰ ਪਾਲਦਾ ਜੇ ਉਹ ਫਰੀ ਹੋ ਗਏ ਜਿਹੜੇ ਬੰਦੇ ਜ਼ਮੀਨ ਵੇਚ ਦਿੰਦੇ ਮੈਂ ਤੁਹਾਨੂੰ ਦੱਸ ਦਿਆਂ ਆਪਦੀ ਇੱਜ਼ਤ ਵੇਚਣਗੇ ਫੈਕਟਰੀਆਂ ਚ ਜਾ ਕੇ ਮਜ਼ਦੂਰ ਬਣਨਗੇ ਤੁਹਾਡੀ ਔਕਾਤ ਨਹੀਂ ਰਹਿਣੀ ਤੁਹਾਡੀ ਇੱਜ਼ਤ ਨਹੀਂ ਰਹਿਣੀ ਜੇ ਐਡਾ ਮਾੜਾ ਧੰਦਾ ਹੈ ਬੈਲਗੇਟ ਦੁਨੀਆ ਦਾ ਸਭ ਤੋਂ ਅਮੀਰ ਆਦਮੀਆਂ ਚੋਂ ਇੱਕ ਹੈ ਪਤਾ ਉਹਦੇ ਕੋਲੇ ਕਿੰਨੀ ਜ਼ਮੀਨ ਹੈ 7.5 ਲੱਖ ਏਕੜ ਜੇ ਐਡਾ ਮਾੜਾ ਕੰਮ ਹੈ ਤਾਂ ਦੁਨੀਆ ਦਾ ਸਭ ਤੋਂ ਅਮੀਰ 7.5 ਲੱਖ ਏਕੜ ਜ਼ਮੀਨ ਕਿਉਂ ਲਈ ਬੈਠਾ ਹੈ ਅਡਾਨੀ ਕਿਉਂ ਖਰੀਦੀ ਜਾਂਦੇ ਨੇ ਸਿਰਫ ਇਸ ਲਈ ਕਿ ਥੋੜੀ ਅਣਖ ਥੋੜਾ ਹਉਮੈ ਥੋੜਾ ਗਰੂਰ ਜ਼ਮੀਨ ਨਾਲ ਜੁੜਿਆ ਹੈ ਥੋਥੋ ਜ਼ਮੀਨ ਲੈ ਕੇ ਤੁਹਾਡੀ ਧੌਣ ਨੀਵੀਂ ਕਰਨਾ ਚਾਉਂਦੇ ਨੇ ਕੀ ਇਹ ਹੋਣ ਦੇਉਂਗੇ ਜਿਹਦੇ ਲਈ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਖੂਨ ਬਹਾਇਆ ਹੈ ਪਸੀਨਾ ਬਹਾਇਆ ਹੈ ਦੇ ਦੇਉਂਗੇ ਯਾਰ ਆ ਮਿੱਟੀ ਝਟ ਕੇ ਕਿਤੇ ਕੈਨੇਡਾ ਬਾਜ ਜਾਂਦੇ ਹੋ ਕਿਤੇ ਅਮਰੀਕਾ ਤੁਰੇ ਜਾਂਦੇ ਹੋ ਕਿਹਾ ਜਿਹੜਾ ਗੁਰੂਆਂ ਦੇ ਨਾਂ ਤੇ ਵਸਦਾ ਹੈ ਪੰਜਾਬ ਇਹ ਕਿਹਦੇ ਹਵਾਲੇ ਕਰ ਚੱਲੇ ਹੋ ਕੋਈ ਪਿੰਡ ਵੇਖ ਲੋ ਯੰਗਸਟਰ ਨੌਜਵਾਨ ਮੁੰਡਾ ਨਜ਼ਰ ਨਹੀਂ ਆਉਂਦਾਗਾ ਕੌਣ ਨਰਾਜ ਕਰੂਗਾ ਇੱਥੇ ਇਹ ਸਰਕਾਰਾਂ ਦੀ ਸਾਜ਼ਿਸ਼ ਹੈ ਤੁਹਾਡੀ ਜ਼ਮੀਨ ਵੀ ਲੈਣਗੇ ਤੁਹਾਨੂੰ ਬਾਹਰ ਵੀ ਭੇਜਣਗੇ ਤਾਂ ਜਾਓ ਜਿੱਥੇ ਤੁਸੀਂ ਰਹਿੰਦਾ ਸੀ ਜਿਹੜੀ ਤੁਹਾਡੀ ਤਾਕਤ ਸੀ ਉਹ ਤੁਹਾਡੀ ਨਾ ਰਵੇ ਆਪ ਫਲਸਤੀਨ ਵੇਖ ਰਹੇ ਹੋ ਨਾ ਇਜ਼ਰਾਇਲ ਤੇ ਫਲਸਤੀਨ ਲੜ ਰਹੇ ਨੇ ਆਪ ਵੀ ਜ਼ਮੀਨ ਲਈ ਲੜ ਰਹੇ ਨੇ ਬੱਚੇ ਤੱਕ ਮਾਰ ਦਿੱਤੇ ਲੱਖਾਂ ਬੱਚੇ ਮਾਰੇ ਗਏ ਨੇ ਬੰਬਾਂ ਨਾਲ ਲੜਾਈ ਕਾਦੀ ਹੈ ਇੱਕ ਥੋੜੀ ਜੀ ਜ਼ਮੀਨ ਦੀ ਤੇ ਸਾਸੀ ਆਪ ਦੀ ਹੁੰਦੀ ਸੁੰਦੀ ਜ਼ਮੀਨ ਛੱਡ ਕੇ ਭੱਜੇ ਜਾ ਰਹੇ ਆ ਕਿਉਂ ਭੱਜ ਰਹੇ ਆ ਸਿਸਟਮ ਖਰਾਬ ਹੈ ਸਿਸਟਮ ਕਿਨੇ ਚਲਾਉਣਾ ਸਰਕਾਰ ਨੇ ਸਰਕਾਰ ਚੁਣੀ ਕਿਨੇ ਆ ਆਪਾਂ ਤੇ ਫਿਰ ਕਸੂਰਵਾਰ ਕੌਣ ਹੈ ਆਪਾਂ ਕਿਉਂ ਕਸੂਰਵਾਰ ਹੈ ਜੱਦਾਬਾਦ ਮੁਰਦਾਬਾਦ ਆ ਕਰਤਾਰ ਇੱਧਰ ਹੈ ਤਾਂ ਜਰਨੈਲ ਇੱਧਰ ਹੈ ਆ ਹਿੰਦੂ ਹੈ ਆ ਸਿੱਖ ਹੈ ਆ ਦਲਿਤ ਹੈ ਆ ਜੱਟ ਹੈ ਓਏ ਵੰਡੀਆਂ ਪਾਉਂਦੇ ਨੇ ਥੋਡੇ ਤਾਂ ਜੋ ਤੁਸੀਂ ਅਸਲ ਮੁੱਦਿਆਂ ਤੇ ਨਾਓ ਅਸਲ ਨੀਤੀਆਂ ਤੇ ਨਾਓ ਸੋ ਅੱਜ ਬਾਕੀ ਨੀਤੀਆਂ ਦੀ ਗੱਲ ਨਾ ਕਰਕੇ ਮੈਂ ਸਿਰਫ ਪੁਲਿਸ ਜ਼ਬਰ ਦੀ ਗੱਲ ਕਰੂੰਗਾ ਪੁਲਿਸ ਜ਼ਬਰ ਜੋ ਕਿ ਪਹਿਲਾਂ ਤੋਂ ਹੋ ਰਿਹਾ ਜੀਡੀਆ ਪੀਸੀਆ ਬਣਾ ਰਹੇ ਆਪਾਂ ਜੋ ਬਣੀ ਹੋਈ ਆਲਰੇਡੀ ਪੁਲਿਸ ਕੰਪਲੇਂਟ ਅਥਾਰਟੀ ਉਹਦੇ ਵਿੱਚ ਸੋਧਾਂ ਕੀ ਹੋਣ ਅਮੈਂਡਮੈਂਟ ਕੀ ਹੋਣ ਕਿ ਆਮ ਲੋਕ ਸਫਰ ਨਾ ਕਰਨ ਆਮ ਲੋਕਾਂ ਤੇ ਟੱਕਾ ਨਾ ਹੋਵੇ ਉਹਦੀਆਂ ਸੋਧਾਂ ਸਾਡੇ ਜਿੰਨੇ ਡਿਗਨਿਟੀ ਬੈਠੇ ਨੇ ਜਹਾਸੀਆਂ ਸਾਡਿਆਂ ਪੇਜਾਂ ਤੇ ਵੀ ਹੋਣਗੀਆਂ ਮੀਡੀਆ ਕੋਲੇ ਵੀ ਹੋਣਗੀਆਂ ਜੇ ਤੁਹਾਡੀ ਹੱਥ ਖੜੇ ਕਰਕੇ ਪ੍ਰਵਾਨਗੀ ਮਿਲੂ ਤਾਂ ਇਸ ਸਰਕਾਰ ਨੂੰ ਜਾਂ ਜਿਹੜੀ ਅਗਲੀ ਆਊ ਉਹਨਾਂ ਨੂੰ ਇਹ ਮੰਨਣਾ ਪਊਗਾ ਤਾਂ ਹੱਥ ਖੜੇ ਕਰਕੇ ਮੈਨੂੰ ਦਿਓ ਦੱਸਿਓ ਜੇ ਕੀ ਇਹ ਪਬਲਿਕ ਕੰਪਲੇਂਟ ਅਥਾਰਟੀ ਦੇ ਵਿੱਚ ਸੋਧਾਂ ਚਾਹੀਦੀਆਂ ਨੇ ਜੇ ਚਾਹੀਦੀਆਂ ਨੇ ਤਾਂ ਹੱਥ ਖੜੇ ਕਰਿਓ ਜੇ ਮੈਂ ਕੈਮਰਿਆਂ ਨੂੰ ਕਹੂੰਗਾ ਜ਼ਰਾ ਵਖਾ ਦਿਓ ਇੱਕ ਵਾਰੀ ਕਿਉਂਕਿ ਬਾਕੀਆਂ ਨੇ ਵੀ ਬੋਲਣਾ ਸਿਰਫ ਇਹਦੀ ਪਰਵਾਨਗੀ ਇੱਕ ਵਾਰੀ ਜੋ ਸਾਨੂੰ ਗੁਰੂ ਨੇ ਨਾਰਾ ਬਖਸ਼ਿਆ ਉਹਨੂੰ ਆਪਦੀਆਂ ਮੁਠੀਆਂ ਮੀਚ ਕੇ ਤੇ ਬਾਹਾਂ ਉਲਾਰ ਕੇ ਐਨੇ ਕ ਜ਼ੋਰ ਨਾਲ ਲਾਈ ਲਾਇਓ ਜੇ ਕਿ ਦੁਨੀਆ ਨੂੰ ਪਤਾ ਲੱਗ ਜੇ ਕਿ ਪੰਜਾਬ ਕਰਵਟ ਲੈ ਰਿਹਾ ਹੈ ਪੰਜਾਬ ਜਾਗ ਗਿਆ ਹੈ ਔਰ ਉਹ ਆਪਦੀਆਂ ਨੀਤੀਆਂ ਖੁਦ ਬਣਾਊਗਾ ਤਾਂ ਪਰਕੇ ਜਵਾਬ ਦਿਓ ਜੇ ਬੋਲੇ ਸੋ ਨਿਹਾਲ ਇਨਕਲਾਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਬਹੁਤੇ ਬੁਲਾਰਿਆਂ ਤੋਂ ਹੁਣ ਮਾਫੀ ਮੰਗਣੀ ਪੈਣੀ ਹੈ ਸਾਡੇ ਕੋਲੇ ਵੱਡੇ ਬੁਲਾਾਰੇ ਬਹੁਤ ਬੈਠੇ ਨੇ ਇੱਕ ਬੇਨਤੀ ਹੈ ਬਾਈ ਲਖੇ ਵੱਲੋਂ ਵੀ ਜਿਹੜੇ ਮੰਡੀ ਦੇ ਬਾਹਰ ਨੇ ਜੇ ਆਵਾਜ਼ ਮੇਰੀ ਸੁਣ ਰਹੇ ਨੇ ਤੋ ਪੰਡਾਲ ਚ ਆਉਣ ਦੀ ਕਿਰਪਾਲਤਾ ਕਰਨ ਹੁਣ ਪ੍ਰਵਿੰਦਰ ਸਿੰਘ ਝੋਟਾ ਇਸ ਤੋਂ ਬਾਅਦ ਇੰਦਰਜੀਤ ਸਿੰਘ ਘਣਿਆ ਇੱਕ ਮਿੰਟ ਦੇ ਲਈ ਹਾਜ਼ਰੀ ਲਵਾਉਣਗੇ ਜੱਤਿਆ ਯਾਰ ਕਿਉਂ ਚਾਕੀ ਜਾਂਦੇ ਆ ਬਾਬਾ ਕੁਲਵਿੰਦਰ ਸਿੰਘ ਉਰੀ ਆ ਜਾਂਦੇ ਆ ਆਹੀ ਥੋਡੀ ਪ੍ਰੋਬਲਮ ਹੈ ਇੱਕ ਥਾਂ ਤੇ ਕੋਈ ਬੰਦਾ ਐ ਕਰਕੇ ਵੇਖਣ ਲੱਗ ਜਾ ਸਾਰੇ ਉਧਰ ਚਾਕਣ ਲੱਗ ਜਾਂਦੇ ਹੋ ਫੇਰ ਆਣੇ ਤੇ ਸਰਕਾਰ ਨਹੀਂ ਕੁਛ ਕਰਦੀ ਕੀ ਕਰੂਗੀ ਸਰਕਾਰ ਤੁਹਾਡਾ ਜਦੋਂ ਤੁਸੀਂ ਡਿਮਾਂਡ ਹੀ ਐਫਜੀ ਕਰਦੇ ਹੋ ਮਾੜਾ ਜਿਹਾ ਅਕਲ ਤੋਂ ਕੰਮ ਲੈ ਲਿਆ ਕਰੋ ਅਸੀਂ ਕਿਉਂ ਤੁਰੇ ਫਿਰਦੇ ਆਂ ਦਰ ਦਰ ਅਕਲ ਫੈਕਟਰੀ ਦਾ ਰੌਲਾ ਉੱਥੇ ਜਾਣਾ ਪਰਸੋਂ ਗੋਨਿਆਂ ਵਾਲੇ ਇਹਨਾਂ ਦਾ ਮਸਲਾ ਸੀ ਇਨਸਾਫ ਨਹੀਂ ਮਿਲਿਆ ਕਿਉਂ ਤੁਰੇ ਫਿਰਦੇ ਆਂ ਇਸ ਲਈ ਕਿਹਾ ਮਾਈਕ ਤੇ ਬੋਲਣਾ ਬਥੇਰੇ ਮਾਈਕ ਤੇ ਬੋਲਿਆ ਮੈਂ ਪਹਿਲਾਂ ਹੁਣ ਇੱਕ ਮਿੰਟ ਆ ਲੈਣ ਦਿਓ ਰੁਕ ਲੈਣਾ ਮਾਉਨਾ ਚਿਰ ਨਹੀਂ ਤਾਂ ਫੇਰ ਧਿਆਨ ਉਧਰ ਜਾਊਗਾ ਧਿਆਨ ਨਾਲ ਸੁਣ ਲੋ ਜੇ ਪਾਣੀਆਂ ਬਾਰੇ ਜੇ ਰਾਸ਼ਨ ਬਾਰੇ ਰੇਤੇ ਬਾਰੇ ਪੁਲਿਸ ਜ਼ਬਰ ਬਾਰੇ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਨੀਤੀਆਂ ਤੇ ਆ ਜਾਓ ਨਹੀਂ ਤਾਂ ਮੈਂ ਤੁਹਾਨੂੰ ਲਿਖ ਕੇ ਦਿਨਾ ਚਾਰਾਂ ਸਾਲਾਂ ਚ ਪੂਰਾ ਪੰਜਾਬ ਆ ਨਹੀਂ ਰਹੂਗਾ ਕਿਉਂ ਕਹਿ ਰਿਹਾ ਸੁਣ ਲੋ ਕਿਉਂ ਆਉਂਦੇ ਆ ਯਾਰ ਵਾਰ-ਵਾਰ ਆਪਾਂ ਰੈਲੀਆਂ ਵੀ ਕਰਦੇ ਆ ਤਾਂ ਛੱਤਰ ਫੇਰ ਖਾਨੇ ਆ ਕਿਉਂ ਛੱਤਰ ਖਾਨੇ ਆ ਮੈਂ ਤੁਹਾਨੂੰ ਦੱਸਣ ਲਈ ਪਹਿਲਾਂ ਖੜਾ ਹੋਇਆ ਕਿ ਜੋ ਸਾਡੇ ਸੂਝਵਾਨ ਐਕਸਪੀਰੀਅੰਸ ਯੋਧੇ ਬੈਠੇ ਨੇ ਸਟੇਜ ਤੇ ਚਾਹੇ ਕਿਸਾਨ ਜਥੇਬੰਦੀਆਂ ਦੇ ਹੋਣ ਡੱਲੇਵਾਲ ਸਾਹਿਬ ਪੰਨੂ ਸਾਹਿਬ ਖੋਸਾ ਸਾਹਿਬ ਜਾ ਸਾਡੇ ਪੰਥ ਨਾਲ ਰਿਲੇਟਡ ਚਾਹ ਬਾਪੂਦਰ ਸੇਮ ਸਿੰਘ ਜੀ ਹੋਣ ਖਾਰਾ ਸਾਹਿਬ ਲੱਖਾ ਭਾਈ ਬਡਾਲਾ ਜੀ ਜਾਂ ਜਿੰਨੇ ਵੀ ਹੋਰ ਸਾਰੇ ਸੱਜਣ ਸਾਡੇ ਤੇ ਨਾਲ ਨਾਲ ਲੀਗਲ ਐਕਸਪਰਟ ਆਪਾਂ ਕੁਛ ਅੱਜ ਦੀ ਰੈਲੀ ਚ ਕੱਢਣਾ ਕੀ ਹੈ ਪ੍ਰੋਬਲਮ ਕੀ ਹੈ ਕਿ ਅਸੀਂ ਨਾਰੇ ਲਾਉਨੇ ਆ ਆਪ ਦਾ ਕੱਠ ਵਿਖਾਉਨੇ ਆ ਤੇ ਫੇਰ ਕਹਿੰਦੇ ਆ ਸਾਡੀ ਵਾਰੀ ਆਊਗੀ ਅਸੀਂ ਬੜੀ ਇਨਕਲਾਬ ਲਿਆ ਦੇਾਂਗੇ ਹੁਣ ਸਾਨੂੰ ਵੋਟ ਪਾ ਦਿਓ ਇਹਨੇ ਸੱਤਿਆ ਨਾਸ਼ ਕੀਤਾ ਸਾਡਾ ਆਪਾਂ ਨੂੰ ਖੜਨਾ ਨਹੀਂ ਆਉਂਦਾ ਸੁੰਨਾ ਨਹੀਂ ਆਉਂਦਾ ਤੇ ਫੇਰ ਲੜਨਾ ਨਹੀਂ ਆਉਂਦਾ ਮੈਂ ਤੁਹਾਡੇ ਸਾਹਮਣੇ ਅੱਗੇ ਤੇ ਪਿੱਛੇ ਕਿਉਂ ਕਿਹਾ ਕਿ ਯਾਰ ਜੇ ਆਪਾਂ ਇੱਥੇ ਨਹੀਂ ਖੜ ਸਕਦੇ ਇੱਥੇ ਬਹਿ ਨਹੀਂ ਸਕਦੇ ਤਾਂ ਭਗਵੰਤ ਮਾਨ ਤੋਂ ਕੀ ਉਮੀਦ ਕਰਦੇ ਆ ਆ ਹੁਣੇ ਇੱਕ ਬੀਬੀ ਨੇ ਕਿਹਾ ਕਿ ਉਹਨੇ ਵਿਆਹ ਕਰਾ ਲਿਆ ਉਹ ਮਾਇਆੜਾ 20 ਵਿਆਕਰਾਲੇ ਪੰਜਾਬ ਲਈ ਤਾਂ ਕੁਛ ਕਰ ਲੈ। ਤੇ ਕੀ ਕਰਾਂਗੇ ਆਪਾਂ? ਪਿਛਲੀ ਵਾਰੀ ਕਾਂਗਰਸ ਹੀ ਨਹੀਂ ਵੜਨ ਦਿੱਤੇ। ਉਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ। ਹੁਣ ਆਪਾਂਲੇ ਨਹੀਂ ਵੜਨ ਦੇਵਾਂਗੇ। ਤੇ ਹਸਲ ਕੀ ਹੋਇਆ? ਜੁੱਤੀਆਂ ਉਹਨਾਂ ਦੀਆਂ ਸੱਟ ਸਾਡਾ। ਕੀ ਇਹਹੀ ਕੰਮ ਚੱਲੀ ਜਾਊਗਾ ਹਰ ਵਾਰੀ? ਅਗਲੀ ਵਾਰੀ ਕੋਈ ਇੱਥੇ ਬੈਠੇ ਚੋਂ ਬਣਾ ਦਿਓ। ਫਿਰ ਉਹ ਕੰਮ ਕਰਨ ਲੱਗ ਜੇ ਫਿਰ ਆਪਾਂ ਇੰ ਬੈਠੀਏ ਫਿਰ ਉਹਦੇ ਨਾਂ ਤੇ ਨਾਰੇ ਲਾ ਲਈਏ ਕਿ ਮਰਦਾਬਾਦ ਕੋਈ ਸਿਸਟਮ ਬਣਾਇਆ ਜਾਊਗਾ ਅੱਜ ਇਹ ਰੈਲੀ ਦਾ ਵੀ ਇੱਕ ਮਕਸਦ ਹੈ ਇਸੇ ਲਈ ਮੈਂ ਪਹਿਲਾਂ ਖੜਾ ਹੋ ਕੇ ਬੋਲਣ ਲੱਗਿਆ ਕਿ ਮੇਰੇ ਤੋਂ ਬਾਅਦ ਜਿੰਨੇ ਸਾਡੇ ਸਤਿਕਾਰਤ ਲੋਕ ਸਾਡੀ ਬੇਨਤੀ ਮੰਨ ਕੇ ਹਾਜ਼ਰ ਆਏ ਨੇ ਹੋਏ ਨੇ ਤੁਹਾਡੇ ਸਨਮਖ ਹੋਣਗੇ ਉਸ ਗੱਲ ਬਾਰੇ ਉਹ ਵੀ ਵਿਚਾਰ ਦੇਣ ਕਿਉਂਕਿ ਇੰਨਾ ਐਕਸਪੀਰੀਅੰਸ ਲੋਕਾਂ ਦੇ ਨਾਲ-ਨਾਲ ਸਾਡੇ ਯੰਗਸਟਰ ਮੁੰਡੇ ਭਾਣਾ ਹੋਵੇ ਛੋਟਾ ਹੋਵੇ ਨਾ ਬੜੇ ਪੁੱਠੇ ਜੇ ਆ ਜਨਵਦੀਪ ਹੋਵੇ ਮੈਂ ਇਹਨਾਂ ਨੂੰ ਵੀ ਕਹੂੰਗਾ ਕਿ ਲੜਨ ਦਾ ਤਰੀਕਾ ਸ਼ਾਰਪ ਕਰੋ ਨੀਤੀਆਂ ਤੇ ਕਰੋ ਮੁੱਦੀਆਂ ਤੇ ਕਰੋ

ਹਮੇਸ਼ਾ ਇਹ ਹੋਣ ਇੱਕ ਦਬਾਰਾ ਜ਼ਬਰ ਤਾਣੂ ਜਾਨ ਲੱਗਿਆ ਆ ਬੀਬੀ ਬੈਠੇ ਨੇ ਗੋਨਿਆਂ ਨੇ ਤੋਂ ਇਹਨਾਂ ਦਾ ਹਸਬੈਂਡ ਇਹਨਾਂ ਦਾ ਪਤੀ ਜਿਨ੍ਹਾਂ ਦਾ ਨਾਂ ਨਰਿੰਦਰ ਦੀਪ ਸਿੰਘ ਸੀ ਕੋਹ ਕੋ ਕੇ ਮਾਰਿਆ ਪੁਲਿਸ ਨੇ 16 ਜਗ੍ਹਾ ਤੇ ਕਰੰਟ ਲਾਇਆ ਹੈ ਤੇ ਕੀ ਆਪਾਂ ਮੈਨੂੰ ਇਹ ਦੱਸੋ ਪੁਲਿਸ ਵਾਲੇ ਉੱਤੋਂ ਡਿੱਗੇ ਨੇ ਆਪਣੇ ਘਰਾਂ ਦੇ ਹੀ ਮੁੰਡੇ ਨੇ ਤੇ ਫੇਰ ਉਹ ਕਿਉਂ ਗੜਬੜ ਕਰਦੇ ਨੇ ਕਿਉਂਕਿ ਉੱਤੇ ਲੋਕ ਦੂਜੇ ਬੰਦੇ ਨੇ ਉੱਤੇ ਕਿੱਥੇ ਯਾਰ ਆ ਸਤੋਜ ਦਾ ਭਗਵੰਤ ਸਿੰਘ ਮਾਨ ਇਹ ਕਿਉਂ ਸਿਸਟਮ ਨਾਲ ਹੋ ਜਾਂਦੇ ਨੇ ਤੇ ਸਾਨੂੰ ਛੱਡ ਜਾਂਦੇ ਨੇ ਸਿਰਫ ਨੀਤੀਆਂ ਗਲਤ ਐ ਆਪਾਂ ਨੀਤੀਆਂ ਸਹੀ ਕਰਾਈਏ ਪਹਿਲਾਂ ਅੱਜ ਜਿਹੜੇ ਮਕਸਦ ਲਈ ਮਿਲੇ ਆ ਉਹ ਐ ਪੁਲਿਸ ਜ਼ਬਰ ਇੱਕ ਮੈਂ ਤੁਹਾਨੂੰ ਹੁਣ ਗੱਲ ਸੁਣ ਕਹਿਣਾ ਧਿਆਨ ਨਾਲ ਸੁਣੀਓ ਜੇ ਤੇ ਮੇਰੀ ਇੱਕ ਬੇਨਤੀ ਹੈ ਸਾਰੇ ਸਟੇਜ ਤੇ ਬੈਠੇ ਹੋਏ ਡਿਗਨਿਟੀਜ਼ ਨੂੰ ਕਿ ਪਲੀਜ਼ ਸੁਣੀਓ ਜੇ ਤੇ ਆਪ ਦੀ ਸਪੀਚ ਚ ਇਸ ਗੱਲ ਬਾਰੇ ਆਪ ਦੀ رائے ਜ਼ਰੂਰ ਦਿਓ ਜੇ ਇੱਕ ਚੀਜ਼ ਸ਼ੁਰੂ ਕਦੋਂ ਹੋਈ ਕਿ ਇਹਦੇ ਤੇ ਕਾਨੂੰਨ ਬਣ ਸਕਦਾ ਹੈ 2006 ਸਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀ ਫੈਸਲਾ ਆਇਆ ਸੀ ਜਦੋਂ ਇੱਕ ਪਿੱਲ ਪਾਈ ਸੀ ਉੱਤਰ ਪ੍ਰਦੇਸ਼ ਦੇ ਡੀਜੀਪੀ ਐਕਸ ਡੀਜੀਪੀ ਤੇ ਵਨੀਤ ਨਾਰਾਇਣ ਨੇ ਉਹ ਫੈਸਲਾ ਆਇਆ ਸੀ 2006 ਚ ਤਾਂ ਉਹਨਾਂ ਨੇ ਕਿਹਾ ਸੀ ਕਿ ਕੋਈ ਬੰਦਾ ਕੁਝ ਗਲਤ ਕਰਦਾ ਹੈ ਤਾਂ ਆਪਾਂ ਪੁਲਿਸ ਕੋਲੇ ਕੰਪਲੇਂਟ ਕਰਦੇ ਆਂ ਬਾਬਾ ਜੀ ਤੇ ਜੇ ਪੁਲਿਸ ਗਲਤ ਕਰੇ ਤਾ ਫੇਰ ਕੀ ਕਰਗੇ ਤਾਂ ਸੁਪਰੀਮ ਕੋਰਟ ਨੇ ਕਿਆ ਸੀ ਪੁਲਿਸ ਰਿਫਾਰਮ ਦੇ ਨਾਲ ਨਾਲ ਇੱਕ ਪੀਸੀਏ ਬਣੇ ਪੀਸੀਏ ਕੀ ਹੈ ਤੁਹਾਨੂੰ ਦੱਸ ਦਿਆਂ ਪੁਲਿਸ ਕੰਪਲੇਂਟ ਅਥਾਰਟੀ ਜਿਹੜੀ ਅਥਾਰਟੀ ਪੁਲਿਸ ਦੇ ਖਿਲਾਫ ਵੀ ਕੰਮ ਕਰ ਸਕਦੀ ਹੈ ਪੰਜਾਬ ਸਰਕਾਰ ਨੇ ਉਹ ਅਥਾਰਟੀ 2007 ਚ ਬਣਾਈ ਸੀ ਰੂਲ ਐਂਡ ਰੈਗੂਲੇਸ਼ਨ ਨਹੀਂ ਬਣਾਏ ਸੀ ਜਦ ਕਿ ਉਹਦੇ ਵਿੱਚ ਸੁਪਰੀਮ ਕੋਰਟ ਦੀ ਮੂਲ ਭਾਵਨਾ ਇਹ ਸੀ ਕਿ ਜੇ ਆਮ ਬੰਦਾ ਸਫਰ ਕਰੇ ਆਮ ਬੰਦੇ ਨਾਲ ਤੱਕਾ ਹੋਵੇ ਤਾਂ ਉਹਦੀ ਸ਼ਿਕਾਇਤ ਹੋ ਸਕੇ ਤੇ ਇੱਕ ਫਿਕਸ ਟਾਈਮ ਨਿਸ਼ਚਿਤ ਟਾਈਮ 'ਚ ਉਹਦਾ ਇਨਸਾਫ ਮਿਲ ਸਕੇ ਤੇ ਉਹ ਗੱਲ ਲੋਕਾਂ ਦੇ ਸਾਹਮਣੇ ਹੋਵੇ ਹੁਣ ਇਹ ਸਾਡੀਆਂ ਗਵਰਨਮੈਂਟਾਂ ਚਾਹੇ ਕੋਈ ਆ ਜੇ ਕਿਉਂਕਿ ਉਹ ਲੁਟੇਰੇ ਬਣ ਜਾਂਦੇ ਨੇ ਬੜੀਆਂ ਹੋਰ ਮਾਮਲਿਆਂ 'ਚ ਅਸੀਂ ਦੱਸਦੇ ਰਹੇ ਹਾਂ 2014 ਤੇ ਫਿਰ 2019 ਉਹਦੇ ਵਿੱਚ ਇੱਕ ਅਮੈਂਡਮੈਂਟ ਅਮੈਂਡਮੈਂਟ ਹੁੰਦਾ ਸੋਧ ਕੀਤੀ ਗਈ ਔਰ ਤੁਸੀਂ ਹਰਾਨ ਹੋਵੋਗੇ ਕਿ ਉਸ ਕਮੇਟੀ ਦਾ ਹੈੱਡ ਵੀ ਡੀਜੀਪੀ ਤੇ ਚੀਫ ਸੈਕਟਰੀ ਲਾ ਦਿੱਤੇ ਗਏ ਜਿਹੜੇ ਕਿ ਔਰ ਰੈਡੀ ਸਾਡੇ ਹੈੱਡ ਨਹੀਂ ਤਾਂ ਫਿਰ ਕੰਪਲੇਂਟ ਕਿਨੂੰ ਕਰੀਏ ਭਾਈ ਕੰਪਲੇਂਟ ਕਿਨੂੰ ਕਰੀਏ ਜੋ ਮਾਰ ਰਿਹਾ ਉਸ ਉਹੀ ਮਨਸਫ ਉਹੀ ਜੱਜ ਇਹ ਗਲਤ ਹੈ ਤਾਂ ਆਪਾਂ ਮੰਗ ਕੀ ਕਰਨੀ ਹੈ ਕਿ ਉਹਦੇ ਵਿੱਚ ਸੋਧ ਕੀਤੀ ਜਾਵੇ ਅਮੈਂਡਮੈਂਟ ਕੀਤੀ ਜਾਵੇ ਜੀਨੂੰ ਆਸੀ 9 ਉਹਦੀਆਂ ਕਲੌਜ਼ਸ ਬਣਾ ਕੇ ਲਿਖਿਆ 9 ਸੋਧਾਂ ਲਿਖੀਆਂ ਨੇ ਕਿਵੇਂ ਉਹ ਕਮੇਟੀ ਸਰਕਾਰੀ ਪ੍ਰਭਾਵ ਤੋਂ ਤੇ ਪੁਲਿਸ ਤੋਂ ਬਾਹਰ ਰਵੇ ਕਿਵੇਂ ਉਹ ਜਾਂਚ ਕਰ ਸਕੇ ਉਹ ਸਾਡੇ ਪੇजेस ਤੇ ਵੀ ਹੋਣਗੀਆਂ ਔਰ ਜਿੰਨੇ ਡਿਗਨਿਟੀ ਨੇ ਇਹਨਾਂ ਦੇ ਪੇजेस ਤੇ ਵੀ ਹੋਣਗੀਆਂ ਔਰ ਮੈਂ ਪ੍ਰੈਸ ਨੂੰ ਵੀ ਰਿਲੀਜ਼ ਕਰਾਂਗੇ ਅਸੀਂ ਇਹਨੂੰ ਸੁਣ ਲਿਓ ਜੇ ਮੈਂ ਤੁਹਾਡੇ ਨਾਲ ਦਾਅਵੇ ਨਾਲ ਆਣਾ ਕਿ 50% ਜੇ ਉਹ ਗੱਲਾਂ ਮੰਨ ਲੀਆਂ ਜਾਣ ਤਾਂ ਆਪਾਂ ਪੁਲਿਸ ਦਾ ਤਸ਼ੱਦਦ ਉਹਦੇ ਤੇ ਕਾਬੂ ਪਾ ਸਕਦੇ ਆ 50% ਪਰ ਗੱਲ ਇਹ ਹੈ ਕਿ ਜਦੋਂ ਕੋਈ ਐਮ ਐਲ ਏ ਐਮ ਪੀ ਜਾਂ ਜੋ ਵੀ اے ਬੀ ਸੀ ਨੇ ਜਦੋਂ ਇਹ ਆਉਣ ਤਾਂ ਉਹ ਗੱਲਾਂ ਆਪਾਂ ਉਹਨਾਂ ਤੋਂ ਪੁੱਛੀਏ ਕਿ ਦੱਸ ਭਾਈਏ ਕਰੇਗਾ ਕਿ ਨਹੀਂ ਕਰੇਗਾ ਉਹਦਾ ਹੈਡ सिविल कपड्याਾਂ ਚ ਜਾਂ ਕਹ ਲੋ ਸਿਵਲਿਅਨ ਜਾਂ ਸਾਡੇ ਜਿਵੇਂ ਐਕਟਿਵਿਸਟ ਨੇ ਇੰਨਾ ਚੋ ਬਣਾਇਆ ਜਾਊਗਾ ਪੰਜ ਬੰਦੇ ਹੋਣਗੇ ਔਰ ਜਿਹੜੀ ਪੁਲਿਸ ਉਹਦੀ ਕਾਰਵਾਈ ਕਹਿ ਲੋ ਜਾਂ ਜਾਂਚ ਕਰੂਗੀ ਉਹ ਉਹਨਾਂ ਦੇ ਥੱਲੇ ਹੋਊਗੀ ਉਸ ਕੇਸ ਦਾ ਜਿਹੜੀ ਉਹ ਐਪਲੀਕੇਸ਼ਨ ਪਾਊਗੀ ਉਹਦੇ ਪ੍ਰਤੀ ਜਵਾਬ ਦੇ ਉਹਨਾਂ ਅਥਾਰਟੀ ਨੂੰ ਹੋਊਗੀ ਤਾਂ ਜੋ ਉਹ ਆ요 ਵੀ ਬਦਲ ਸਕੇ ਇਹਦੀਆਂ ਕੁਝ ਟੈਕਨੀਕਲ ਗੱਲਾਂ ਨੇ ਜਿਹੜੀਆਂ ਤੁਹਾਨੂੰ ਲਿਖ ਕੇ ਭੇਜਾਂਗੇ ਅਸੀਂ ਪਰ ਇੱਕ ਗੱਲ ਮੰਨ ਲਿਓ ਜੇ ਸਰਕਾਰ ਕਿਸੇ ਦੀ ਬਣੇ ਜੇ ਇਨ੍ਹਾਂ ਮੁੱਦਿਆਂ ਤੇ ਬਣੂ ਤਾਂ ਹੀ ਆਪਣੀ ਹਾਲਤ ਸੁਧਰੂਗੀ ਨਹੀਂ ਤਾਂ ਬੰਦਾ ਕਰਪਟ ਹੁੰਦਿਆਂ ਟਾਈਮ ਨਹੀਂ ਲਾਉਂਦਾ ਆ ਭਗਵੰਤ ਮਾਨ ਕੁਲਤਾਰ ਸਿੰਘ ਸੰਧਵਾ अरविंद केजरीवाल ਇਹ ਸਭ ਆ ਗੱਲਾਂ ਕਰਦੇ ਸੀ ਆ ਬੁੱਢੇ ਨਾਲ دریا ਤੇ ਵੀ ਘੁੰਮਦੇ ਸੀ ਐਮਐਸਪੀ ਦਾ ਵੀ ਦਾਵਾ ਦਿੰਦੇ ਸੀ ਪੁਲਿਸ ਜ਼ਬਰ ਦੀ ਵੀ ਗੱਲ ਕਰਦੇ ਸੀ ਹੁਣ ਕਿੱਧਰ ਗਏ ਰੇਤੇ ਚ ਵੀ ਆਂਦੇ ਸੀ ਕਿ 20 ਹਜ਼ਾਰ ਕਰੋੜ ਦੀ ਕ腐ਸ਼ਨ ਹੈ ਰੈਵਿਨਿਊ ਵਧਾਵਾਂਗੇ ਕਿੰਨਾ ਵਧਿਆ 288 ਕਰੋੜ ਤੇ ਬਾਕੀ ਕਿੱਧਰ ਗਿਆ ਇਨ੍ਹਾਂ ਦੀਆਂ ਜੇਬਾਂ ਚ ਜਿਵੇਂ ਕਿ ਪਹਿਲਾਂ ਕਾਂਗਰਸ ਦੀਆਂ ਜੇਬਾਂ 'ਚ ਜਾਂਦਾ ਸੀ ਉਦੋਂ ਪਹਿਲਾਂ ਅਕਾਲੀ ਤੇ ਭਾਜਪਾ ਦੀਆਂ 'ਚ ਕੀ ਆਸੀ ਜਿਹੜਾ ਨਵਾਂ ਬਣਾਉਣਾ ਜੋ ਵੀ ਬਣਾਈਏ ਚਾਹਾਂਗੇ ਕਿ ਕਰਪਸ਼ਨ ਉਹਦੀਆਂ ਜੇਬਾਂ 'ਚ ਚਲੀ ਜਾਵੇ ਇਹ ਚਾਹਾਂਗੇ ਅਸੀਂ ਨਹੀਂ ਤਾਂ ਫੇਰ ਮੁੱਦਿਆਂ ਦੀ ਗੱਲ ਕਰਾਂਗੇ ਯਾਰ ਆ ਇੰਟਰਵਿਊ ਹਜੇ ਨਾ ਕਰੋ ਜੇ ਗੱਲ ਕਰ ਲੈਣ ਦੋ ਇਹਨਾਂ ਨੂੰ ਕ ਇਹ ਚਾਹਾਂਗੇ ਅਸੀਂ ਨਹੀਂ ਚਾਹਾਂਗੇ ਤਾਂ ਫੇਰੇ ਇਹਦੇ ਲਈ ਕਰਾਂਗੇ ਕੀ ਉਹਨਾਂ ਮੁੱਦਿਆਂ ਤੇ ਪਹਿਰਾ ਦੇਵਾਂਗੇ ਇੱਕ ਬੜਾ ਰੌਲਾ ਪਾਇਆ ਹੋਇਆ ਨਾ ਇਹਨਾਂ ਨੇ ਕਿ ਕਿਸਾਨ ਐਮਐਸਪੀ ਕਿਉਂ ਮੰਗਦੇ ਨੇ ਤੁਹਾਨੂੰ ਮੈਂ ਇੱਕ ਛੋਟੀ ਜੀ ਗੱਲ ਦੱਸ ਦਿੰਦਾ ਬਾਕੀ ਉਹਦੇ ਤਫਸੀਲ ਚ ਪੰਨੂ ਸਾਹਿਬ ਜਾਂ ਡੱਲੇਵਾਲ ਸਾਹਿਬ ਦੱਸ ਦੇਣਗੇ ਪਾਕਿਸਤਾਨ ਦੇ ਵਿੱਚ ਹੁਣੇ ਫਰਵਰੀ ਦੇ ਵਿੱਚ ਐਮਐਸਪੀ ਬੰਦ ਕੀਤੀ ਗਈ ਸੀ ਉੱਥੇ ਵੀ ਹੁੰਦੀ ਸੀ ਬੰਦ ਕੀਤੀ ਗਈ ਸੀ ਤਾਂ ਉਹਨਾਂ ਨੂੰ ਕਾਣਾ ਐਂਡ ਕੀ ਬਾਹਰੋਂ ਮਗਾਉਣੀ ਪਈ ਐ ਕਿ ਉਹਦਾ ਰੇਟ ਵੇਖ ਲਿਓ ਜੇ ਕਿੱਥੇ ਗਿਆ ਐ ਇਹ ਜੀੜੀਆਂ ਗੱਲਾਂ ਨੇ ਇਹ ਡਿਮਾਂਡਸ ਨੇ ਇਹ ਲੋਕਾਂ ਨਾਲ ਜੁੜੀਆਂ ਨੇ ਪਾਰਟੀਆਂ ਬਦਲਣਾ ਸਰਕਾਰਾਂ ਬਦਲ ਨਾਲ ਕੁਛ ਨਹੀਂ ਹੁੰਦਾ ਨੀਤੀਆਂ ਬਦਲਣੀਆਂ ਪੈਣਗੀਆਂ ਤੇ ਨੀਤੀਆਂ ਦੀ ਜਦੋਂ ਗੱਲ ਕਰਦੇ ਆ ਤਾਂ ਆਪਾਂ ਕਹਿ ਦਿੰਨੇ ਛੱਡ ਯਾਰ ਪਰੇ ਇਹ ਤਾਂ ਹੋਰ ਹੀ ਗੱਲ ਲੈ ਕੇ ਬਹਿ ਗਏ ਜਿੰਨਾ ਚਰ ਇਹ ਨਹੀਂ ਸਮਝਦੇ ਮੈਂ ਤੁਹਾਨੂੰ ਲਿਖ ਕੇ ਦੇ ਦਿੰਨਾ ਤੁਹਾਡਾ ਸਿਰ ਤੇ ਇਨਾਂ ਦੀਆਂ ਜੁੱਤੀਆਂ ਐਂ ਹੀ ਰਹਿਣਗੀਆਂ ਆ ਕੈਨੇਡਾ ਚ ਕੀ ਹੋਇਆ ਉੱਥੇ ਕਿਸੇ ਭਗਵੰਤ ਮਾਨ ਦੇ ਜਾਂ ਕਿਸੇ ਹੋਰ ਲੀਡਰ ਨੇ ਉਹਨਾਂ ਨੇ ਸਹੀ ਕਰਤਾ ਨਹੀਂ ਉਥੋਂ ਦੀਆਂ ਨੀਤੀਆਂ ਨੇ ਸਹੀ ਕੀਤਾ ਤਾਂ ਨੀਤੀਆਂ ਕਿਵੇਂ ਹੋਣਗੀਆਂ ਉਹ ਥੋਡੀ ਮਰਜ਼ੀ ਨਾਲ ਹੋਣਗੀਆਂ ਮਰਜ਼ੀ ਕਿਵੇਂ ਹੋਊਗੀ ਜਦੋਂ ਤੁਹਾਨੂੰ ਪਤਾ ਹੋਊਗਾ